ਹੈਲੋ ਦੋਸਤੋ, ਕੀ ਹਾਲ ਚਾਲ ਹੈ ਤੁਹਾਡੇ ਜੀ? ਹੋਰ ਠੀਕ ਠਾਕ ਹੋ ਜੀ ਸਾਰੇ? ਲੋਹੜੀ ਦੀਆਂ ਤੁਹਾਨੂੰ ਲੱਖ ਲੱਖ ਵਧਾਈਆਂ ਜੀ ਸਾਰਿਆਂ ਨੂੰ। ਲਓ ਜੀ, ਰੋਟੀ ਬਣਾਈ ਜਾਂਦੇ ਆ।
ਹੋਰ ਰੋਟੀ ਬਣਾਈ ਜਾਂਦੇ ਸੁਬਾਹ ਦੇ ਟਾਈਮ ਤੇ। ਹਾਂਜੀ, ਸਾਰਿਆਂ ਨੂੰ ਗੁੱਡ ਮਾਰਨਿੰਗ ਤੇ ਲੋਹੜੀ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਪ੍ਰਮਾਤਮਾ ਕਰੇ ਇਸੇ ਤਰ੍ਹਾਂ ਖੁਸ਼ੀਆਂ ਭਰਿਆ ਤਿਉਹਾਰ ਆਪਣੇ ਵਾਸਤੇ, ਸਾਰਿਆਂ ਵਾਸਤੇ ਆਉਂਦਾ ਰਹੇ। ਤੇ ਵਲੌਗ ਦੇ ਨਾਲ ਤੁਸੀਂ ਪੂਰੇ ਬਣੇ ਰਹੋ। ਸਾਰੇ ਦਿਨ ਦਾ ਆਪਾਂ ਵਲੌਗ ਵਧੀਆ ਬਣਾਵਾਂਗੇ। ਲੋਹੜੀ ਵੀ ਤੁਹਾਨੂੰ ਦਿਖਾਵਾਂਗੇ ਵੀ ਆਪਾਂ ਲੋਹੜੀ ਕਿਸ ਤਰ੍ਹਾਂ ਮਨਾਵਾਂਗੇ। ਤੇ ਸਾਡੇ ਅਵਨੀਤ ਚੈਨਲ ਨੂੰ ਤੁਸੀਂ ਜਰੂਰ ਸਬਸਕ੍ਰਾਈਬ ਕਰ ਲਿਓ। ਵਧੀਆ ਵਧੀਆ ਵਲੌਗ ਅਸੀਂ ਤੁਹਾਡੇ ਵਾਸਤੇ ਲੈ ਕੇ ਆਇਆ ਕਰਾਂਗੇ। ਤੇ ਚਲੋ ਜੀ, ਫਿਰ ਵਲੌਗ ਦੇ ਨਾਲ ਬਣੇ ਰਹੋ।
ਹੁਣ ਅਸੀਂ ਝਾੜੂ ਮਾਰ ਲਿਆ ਸਾਰੇ ਕਮਰਿਆਂ 'ਚ ਤੇ ਲੌਬੀ 'ਚ, ਤੇ ਹੁਣ ਮੇਰੀ ਮੰਮਾ ਪੋਚਾ ਲਾਈ ਜਾਂਦੇ ਆ।
ਹੋਰ ਜੀ, ਲੋਹੜੀ ਤੇ ਸਫਾਈਆਂ ਕਰਦੇ ਆ ਫਿਰ ਆਪਾਂ, ਤੇ ਸ਼ਾਮ ਨੂੰ ਬਣਾਵਾਂਗੇ ਵਧੀਆ ਲੋਹੜੀ।
ਤੇ ਫਿਰ ਆਪਾਂ ਨਹਾ ਧੋ ਕੇ, ਨਵੇਂ ਕੱਪੜੇ ਪਾ ਕੇ ਤੇ ਫਿਰ ਸ਼ਾਮ ਨੂੰ ਮਨਾਵਾਂਗੇ ਲੋਹੜੀ।
ਰਸੋਈ 'ਚ ਮੈਂ ਹੱਥ ਦੇ ਨਾਲ ਪੋਚਾ ਲਾਉਣੀ ਹੁੰਦੀ ਆ, ਤੇ ਵੈਸੇ ਸਾਰੇ ਤਾਂ ਮੈਂ ਵਾਈਪਰ ਦੇ ਨਾਲ ਲਾ ਦਿੰਦੀ ਹੁੰਦੀ ਪੋਚਾ, ਫਿਰ ਇੰਨਾ ਥਾਂ ਤਾਂ ਫਿਰ ਬਹਿ ਕੇ ਪੋਚਾ ਲਾਉਣਾ ਔਖਾ ਗਾ, ਤੇ ਰਸੋਈ ਦੇ ਵਿੱਚ ਵਾਈਪਰ ਨਾਲ ਵਧੀਆ ਨਹੀਂ ਲੱਗਦਾ ਪੋਚਾ।
ਅੱਜ ਲੋਹੜੀ ਵਾਲੇ ਦਿਨ ਤਿੱਖੀ ਤਿੱਖੀ ਧੁੱਪ ਵੀ ਨਿਕਲ ਆਈ ਤੇ ਅੱਧੇ ਵਿਹੜੇ 'ਚ ਆਈ ਅੱਜ, ਅੱਧੇ ਵਿਹੜੇ 'ਚ ਆਈ ਨਹੀਂ। ਇੱਧਰ ਛਾਂ ਤੇ ਇੱਧਰ ਧੁੱਪ ਆ, ਦੇਖੋ। ਹਾਂਜੀ, ਬੈਠਕ 'ਚ ਮੇਰੇ ਦਾਦਾ ਜੀ ਰੋਟੀ ਖਾਈ ਜਾਂਦੇ ਆ। ਕਿਵੇਂ ਪਾਪਾ? ਇੱਕ ਰੋਟੀ ਲੈਣੀ ਆ? ਚਲੋ ਫਿਰ ਆਪਾਂ ਅੰਦਰ ਜਾਂਦੇ ਆ। ਮੰਮਾ ਪਾਪਾ ਜੀ ਨੇ ਇੱਕ ਰੋਟੀ ਮੰਗਾਈ ਆ।
ਹਾਂ, ਲੈ ਜਾਂਗਾ। ਰੋਟੀ ਫੜਾ ਨੀ ਪਾਪੇ ਨੂੰ?
ਹਾਂਜੀ, ਫੜਾ ਆਂਦੀ।
ਤੇ ਐਂ ਕਰ, ਪੱਖਾ ਛੱਡ ਦੇ, ਫਿਰ ਥਾਂ ਸੁੱਕ ਜੂਗਾ ਫਰਸ਼।
ਠੀਕ। ਫੈਨ ਓਪਨ ਹੋ ਗਿਆ।
ਚੱਲ ਹੁਣ ਮੈਂ ਵਾਈਪਰ ਦੇ ਨਾਲ ਗੁੱਡੀਆਂ ਪਟੋਲੇ ਬਣਾਈ ਜਾਂਦੀਆਂ ਆ। ਤੇ ਗੁੱਡੀ ਦਾ ਸਿਰ ਕਿੱਥੇ ਆ?
ਆ ਸੀ।
ਗੁੱਡੀ ਦਾ ਸਿਰ ਅੱਡ ਤੇ ਧੜ ਅੱਡ। ਬਣਾ ਲਏ?
ਨਹੀਂ, ਮੈਂ ਇਹਦਾ ਉਹ ਬਣਾਉਣੀ ਆ ਜਿਹੜੇ ਛੋਟੇ ਜਵਾਕਾਂ ਦੇ ਸੂਟ ਦਾ ਨਹੀਂ ਪਾਇਆ ਹੁੰਦਾ, ਉਹ ਵਾਲਾ।
ਅੱਛਾ, ਠੀਕ ਹੈ। ਕੋਟੀ ਸੂਤ ਕਰਨੀ ਸੀਗੀ?
ਹਾਂ।
ਚੱਲ ਮੈਂ ਕਰਦੀ ਆ ਫਿਰ ਕੋਟੀ। ਬਾਜ਼ਾਰੋਂ ਕੋਟੀ ਲਿਆ ਕੇ ਦਿੱਤੀ ਸੀਗੀ ਤੇ ਕੋਟੀ ਥੋੜ੍ਹੀ ਜਿਹੀ ਇਹਦੇ ਖੁੱਲ੍ਹੀ ਹੈਗੀ ਆ, ਤੇ ਕਹਿੰਦਾ ਮੰਮੀ ਫਿਰ ਮਸ਼ੀਨ ਤੇ ਥੋੜ੍ਹੀ ਜਿਹੀ ਫਿਟਿੰਗ ਕਰ ਦੇ, ਤੇ ਹੁਣ ਮੈਂ ਮਸ਼ੀਨ ਤੇ ਥੋੜ੍ਹੀ ਜਿਹੀ ਫਿਟਿੰਗ ਕਰਕੇ ਦੇਵਾਂਗੀ, ਫਿਰ ਸ਼ਾਮ ਨੂੰ ਇਹਨੇ ਕੱਪੜੇ ਪਾਉਣੇ ਹੋਣੇ ਆ ਨਹਾ ਕੇ। ਹਾਂਜੀ, ਹੁਣ ਆਪਾਂ ਆਲੂ ਵਾਲੀਆਂ ਟਿੱਕੀਆਂ ਬਣਾ ਲਈਆਂ। ਬਹੁਤ ਵਧੀਆ ਆਪਾਂ ਟਿੱਕੀਆਂ ਬਣਾਈਆਂ ਆ। ਜਿਵੇਂ ਆਪਾਂ ਮਾਰਕੀਟ ਦੇ ਵਿੱਚੋਂ ਲੈ ਕੇ ਆਉਣੇ ਨਾ, ਉਸੇ ਤਰ੍ਹਾਂ ਦੀਆਂ ਆਪਾਂ ਟਿੱਕੀਆਂ ਘਰ ਵਿੱਚ ਬਣਾਈਆਂ। ਤੇ ਹੁਣ ਇੱਧਰ ਦੇਖ ਲਓ ਤੁਸੀਂ, ਮੁੰਡੇ ਨੇ ਸਰਵ ਵੀ ਕਰ ਲਈਆਂ ਪਲੇਟ ਦੇ ਵਿੱਚ। ਉੱਪਰ ਆਪਾਂ ਪਾਤੀ ਆ ਦਹੀਂ ਤੇ ਨਾਲ ਪਾਤੀ ਆਪਾਂ ਹਰੀ ਚਟਨੀ ਤੇ ਟਮਾਟਰਾਂ ਦੀ ਸੌਸ। ਬਹੁਤ ਜ਼ਿਆਦਾ ਟੇਸਟੀ ਬਣੀਆਂ ਟਿੱਕੀਆਂ, ਸੱਚੀ ਗੱਲ ਆ, ਮੈਂ ਤਾਂ ਖਾ ਕੇ ਦੋ ਤਿੰਨ ਵਾਰੀ ਵੇਖ ਵੀ ਲਈਆਂ। ਹਾਂਜੀ, ਤੇ ਹੁਣ ਲੈ ਆਂਦਾ ਲੋਹੜੀ ਦਾ ਸਮਾਨ। ਆਹ ਕੀ ਲਿਆਂਦਾ ਗਾ?
ਇਹ ਤਾਂ ਮੱਕੀ ਦਾ ਆਟਾ।
ਇਹ ਮੱਕੀ ਦਾ ਆਟਾ ਲਿਆਂਦਾ ਕਿਉਂਕਿ ਪਾਪਾ ਰੋਟੀ ਖਾਂਦੇ ਨੇ ਮੱਕੀ ਦੀ ਤੇ ਸਾਗ ਨਾਲ ਖਾਂਦੇ ਆ, ਤੇ ਸਾਗ ਬਣਾਇਆ ਸੀ। ਤੇ ਆਹ ਵੇਖ ਲਓ, ਲੋਹੜੀ ਦਾ ਸਮਾਨ ਲਿਆਂਦਾ।
ਤਿਲ ਲਿਆਂਦੇ ਆ।
ਪੌਪਕਾਰਨ।
ਆ ਕੀ ਕੀ ਲਿਆਂਦਾ?
ਪੌਪਕੌਰਨ ਲਿਆਂਦੇ ਆ। ਆਹ ਕਾਲੇ ਤਿਲ ਆਈ ਆ ਨਾ?
ਹਾਂ, ਲੋਹੜੀ ਤੇ ਪਾਉਣ ਵਾਲੇ।
ਹਾਂ, ਕਾਲੇ ਤਿਲ ਆ।
ਬਸ ਇੰਨੇ ਮੁੱਕਦੇ ਨਹੀਂਗੇ। ਹੋਰ?
ਆ ਦੇਖੋ।
ਆਹ ਲਿਆਂਦੀ ਆ।
ਕੁਰਕੁਰੇ।
ਲੈ ਕੇ ਆਂਦਾ ਤੇ ਆ ਸੀ ਪੌਪਕੌਰਨ ਲੈ ਕੇ ਆਂਦੇ ਆ।
ਆ ਗੱਚਕ ਲਿਆਂਦੀ ਆ, ਆ ਲਿਆਂਦੀ ਆ ਗੱਚਕ।
ਵਾਧੂ ਆ, ਵਾਧੂ ਲੈ ਕੇ ਆ ਵੀ, ਵਾਧੂ ਕਹੇ ਨੂੰ ਵਾਧੂ ਲਿਆ ਦੀ।
ਆ ਕੀ ਲੈ ਕੇ ਆਂਦਾ?
ਇਹ
ਖਜੂਰਾਂ ਦਾ ਪੈਕਟ।
ਅੱਛਾ, ਖਜੂਰਾਂ ਦਾ ਪੈਕਟ ਲਿਆਂਦਾ ਇੱਕ।
ਕਿੰਨੀ ਯੰਮੀ ਲੱਗਦੀ ਆ।
ਸਾਡਾ ਲੋਹੜੀ ਦਾ ਸਮਾਨ ਆ ਗਿਆ ਤੇ ਹੁਣ ਆਪਾਂ ਮਚਾਵਾਂਗੇ ਲੋਹੜੀ ਤੇ ਮੁੜ ਕੇ ਉਹਦੇ ਉੱਪਰ ਆਪਾਂ ਪਾਵਾਂਗੇ ਚਿੱਟੇ ਕਿ ਕਾਲੇ ਤਿਲ?
ਕਾਲੇ ਤਿਲ ਆ।
ਕਾਲੇ ਤਿਲ, ਸੱਚ, ਕਾਲੇ ਤਿਲ ਪਾਉਂਦੇ ਹੁੰਦੇ ਆ ਤੇ ਕਾਲੇ ਤਿਲ।
ਟੇਢੇ ਮੇਢੇ। ਫਿਰ ਆਪਾਂ ਵੀ ਟੇਢਾ
ਤੇ ਮੈਂ ਟਿੱਕੀਆਂ ਬਣਾਈਆਂ ਵੇ, ਟਿੱਕੀਆਂ ਬਹੁਤ ਸਵਾਦ ਬਣੀਆਂ। ਹਾਂ।
ਮੈਂ ਵੀ।
ਹੁਣ ਚੱਲੀ ਵੀਡੀਓ।
ਹਾਂਜੀ, ਆਪਾਂ ਪਾਥੀਆਂ ਰੱਖ ਲਈਆਂ ਤੇ ਹੁਣ ਆਪਾਂ ਲੋਹੜੀ ਨੂੰ ਮਚਾਉਣ ਲੱਗੇ ਆ।
ਹਾਂ ਹਾਂ, ਕਾਲੇ ਤਿਲ।
ਆ ਲਿਆਂਦੇ ਕਾਲੇ ਤਿਲ ਲੋਹੜੀ ਦੇ ਸਮਾਨ ਪਾਉਣ ਨੂੰ ਤੇ ਖਾਣ ਨੂੰ ਵੀ। ਫੁੱਲੇ ਹੈਗੇ ਮੱਕੀ ਦੇ ਤੇ ਆ ਹੈਗੀ ਗੱਚਕ ਤੇ ਕਾਲੇ ਤਿਲ।
ਚਲੋ ਪਹਿਲਾਂ ਮੈਂ ਪਾਵਾਂ।
ਨਹੀਂ ਤਾਂ ਡੈਡੀ ਪਾਉਣਗੇ ਪਹਿਲਾਂ।
ਚੱਲ ਉਹਦੇ ਕਰ ਮੈਂ ਪਾਵਾਂ।
ਲੋਹੜੀ।
ਹੁਣ ਆਪਾਂ ਕਾਲੇ ਤਿਲ ਪਾਉਣ ਲੱਗੇ ਆ।
ਪਾਵਾਂਗੇ, ਸਾਰੀ ਰਾਤ
ਇਹ ਜਿਹੜੇ ਤਿਲ ਆ ਬਹੁਤ ਚੰਗੇ ਹੁੰਦੇ ਆ ਇਹ ਕਾਲੇ ਤਿਲ ਨਾ, ਲੋਹੜੀ ਦੇ ਵਿੱਚ ਪਾਉਂਦੇ ਆ।
ਚਲੋ ਮੇਰੇ ਬਾਰੇ ਵੀ ਬੋਲੋ ਗੀਤ। ਮੇਰੇ ਬਾਰੇ।
ਮੱਚ ਮੱਚ ਲੋਹੜੀਏ, ਤੈਨੂੰ ਤਿਲਾਂ ਦੇ ਫੱਕੇ ਪਾਵਾਂਗੇ, ਸਾਰੀ ਰਾਤ ਮਚਾਵਾਂਗੇ। ਤੇ ਹੁਣ ਆਪਾਂ ਪਾ ਦਾਂਗੇ ਫੁੱਲੇ। ਲੋਹੜੀ ਨੂੰ ਵੀ ਆਪਾਂ ਹੁਣ
ਫੁੱਲੇ ਖਵਾਵਾਂਗੇ।
ਇਹ ਲੋਹੜੀ ਦਾ ਸਮਾਨ ਇਹ ਨਾ।
ਖਵਾਵਾਂਗੇ ਹੁਣ ਆਪਾਂ।
ਹਾਂਜੀ, ਹੁਣ ਆਪਾਂ ਲੋਹੜੀ ਨੂੰ ਫੁੱਲੇ ਖਵਾਵਾਂਗੇ, ਫਿਰ ਲੋਹੜੀ।
ਥੋੜੀ ਜਿਹੀ ਪਾ ਦਾਂਗੇ ਆਪਾਂ ਗੱਚਕ। ਲੋਹੜੀ ਨੂੰ ਵੀ ਆਪਾਂ ਲੋਹੜੀ ਖਵਾਤੀ ਆ।
ਆ ਫੁੱਲੇ ਲੈ ਆ।
ਆਪਾਂ ਇੱਥੇ ਵਲੌਗ ਕਰਦੇ ਸਾਡਾ ਵਲੌਗ ਪਸੰਦ ਲੱਗਿਆ ਤਾਂ ਤੁਸੀਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ।
ਨਹੀਂ ਜੀ, ਹਾਸਾ ਮਜ਼ਾਕ ਕਰੀਏ ਨਾ, ਜਵਾਕ
ਸਾਡੇ Avneet Vlog ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਕੋਈ ਆਪਾਂ ਨੈਕਸਟ ਵਲੌਗ ਵਿੱਚ। Thank you.